ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣਾ ਅੱਜ ਦਾ gurbani katha vichar ਦਾ ਵਿਸ਼ਾ ਹੈ ਕਿ ਸ਼ਨੀਵਾਰ ਦੇ ਦਿਨ ਸਰੋਂ ਦਾ ਤੇਲ ਸਰੀਰ ਦੇ ਇਸ ਹਿੱਸੇ ਤੇ ਲਗਾਓ ਤਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸੰਗਤ ਜੀ, ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਜੀ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਸ਼ਨੀਵਾਰ ਨੂੰ ਕਿਹਾ ਜਾਂਦਾ ਹੈ ਕਿ ਸਰੋਂ ਦਾ ਤੇਲ ਲਗਾਓ ਤੇ ਇਹਦੇ ਨਾਲ ਪੈਸਾ ਹੀ ਪੈਸਾ ਆਵੇਗਾ ਤੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਵੀ ਆਵੇਗੀ। ਇਹਦੇ ਪਿੱਛੇ ਧਾਰਮਿਕ ਅਤੇ ਵਿਗਿਆਨਿਕ ਕਾਰਨ ਦੋਨੇ ਹੁੰਦੇ ਹਨ, ਅਸੀਂ ਜਾਣਦੇ ਹਾਂ। ਸਭ ਤੋਂ ਪਹਿਲਾਂ ਧਾਰਮਿਕ ਕਾਰਨ ਜੋ ਹਨ ਉਹ ਉਹਨਾਂ ਦੀਆਂ ਮਾਨਤਾਵਾਂ ਦੇ ਬਾਰੇ ਵਿੱਚ ਗੱਲ ਕਰਦੇ ਹਾਂ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਦੇ ਦਿਨ ਤੇਲ ਲਗਾਓ। ਸ਼ਨੀਵਾਰ ਨੂੰ ਖਾਸ ਕਿਸਮ ਦੀਆਂ ਮਾਨਤਾਵਾਂ ਨਾਲ ਜੋੜਿਆ ਜਾਂਦਾ ਹੈ। ਇਸ ਨੂੰ ਸਰੋਂ ਦੇ ਤੇਲ ਦੇ ਨਾਲ ਕਿਤੇ ਨਾ ਕਿਤੇ ਜੋੜਿਆ ਜਾਂਦਾ ਹੈ। ਇਸ ਦਿਨ ਲੋਕ ਸਰੋਂ ਦੇ ਤੇਲ ਦੀਆਂ ਵੱਖ-ਵੱਖ ਜੁਗਤਾਂ ਵੀ ਕਰਦੇ ਹਨ। ਕਹਿੰਦੇ ਹਨ ਕਿ ਸਾਨੂੰ ਇਸ ਦੇ ਨਾਲ ਫਾਇਦਾ ਹੁੰਦਾ ਹੈ। ਸ਼ਨੀਵਾਰ ਦੇ ਦਿਨ ਸਰੋਂ ਦੇ ਤੇਲ ਦਾ ਵਿਸ਼ੇਸ਼ ਮਹੱਤਵ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਜੀਵਨ ਦੀਆਂ ਮੁਸ਼ਕਲਾਂ ਤੋਂ ਬਾਹਰ ਕੱਢਣ ਦੇ ਵਿੱਚ ਸਰੋਂ ਦਾ ਤੇਲ ਸਹਾਇਕ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਜੁਗਤੀ ਹੈ ਆਪਾਂ ਗੱਲ ਕਰਦੇ ਹਾਂ, ਉਹ ਇੱਕ ਭਾਂਡੇ ਦੇ ਵਿੱਚ ਤੁਸੀਂ ਤੇਲ ਪਾ ਲਵੋ। ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤੇ ਆਪਣਾ ਜਿਹੜਾ ਘਰ ਦਾ ਮੁੱਖ ਦਰਵਾਜ਼ਾ ਹੈ ਉਸ ਦੇ ਦੋਨੋਂ ਪਾਸੇ ਤੇਲ ਜ਼ਰੂਰ ਚੋਵੋ। ਹੁਣ ਇਹਦੇ ਪਿੱਛੇ ਧਾਰਮਿਕ ਕਾਰਨ ਕੀ ਹੈ? ਕਹਿੰਦੇ ਹਨ ਕਿ ਜਿੰਨੇ ਵੀ ਘਰ ਦੀ ਨੈਗੇਟਿਵਿਟੀ ਅਤੇ ਨਕਾਰਾਤਮਕ ਤਾਕਤਾਂ ਹੁੰਦੀਆਂ ਹਨ, ਉਹ ਸਾਰੀਆਂ ਨੂੰ ਇਹ ਸੋਖ ਲੈਂਦਾ ਹੈ। ਜਿਹੜੇ ਸਾਡੇ ਵੱਡੇ ਵਡੇਰੇ ਸੀ ਉਹ ਵੀ ਇਹ ਕੰਮ ਕਰਦੇ ਸਨ ਕਿ ਜਦੋਂ ਵੀ ਕੋਈ ਚੰਗਾ ਕੰਮ ਕਰਨਾ ਹੁੰਦਾ ਸੀ ਤਾਂ ਉਹ ਕੰਮ ਕਰਨ ਤੋਂ ਪਹਿਲਾਂ ਉਹ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਜ਼ਰੂਰ ਚੋਂਦੇ ਸਨ। ਕਹਿੰਦੇ ਹਨ ਕਿ ਜੋ ਵੀ ਬੁਰੀਆਂ ਬਲਾਵਾਂ ਨੇ, ਨਕਾਰਾਤਮਕ ਸ਼ਕਤੀਆਂ ਨੇ, ਉਹ ਸਾਰੀਆਂ ਘਰ ਤੋਂ ਬਾਹਰ ਚਲੀਆਂ ਜਾਂਦੀਆਂ ਨੇ ਤੇ ਘਰ ਦੇ ਵਿੱਚ ਸਿਰਫ ਤੇ ਸਿਰਫ ਚੰਗਾ ਹੀ ਚੰਗਾ ਹੋਵੇਗਾ, ਸ਼ੁਭ ਹੀ ਸ਼ੁਭ ਹੋਵੇਗਾ। ਇਸ ਕਰਕੇ ਕਿਹਾ ਜਾਂਦਾ ਹੈ ਕਿ ਸ਼ਨੀਵਾਰ ਆਪਣੇ ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਤੇਲ ਜ਼ਰੂਰ ਚੋ ਲਿਆ ਕਰੋ। ਆਪਾਂ ਜਦੋਂ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਚੋਂਦੇ ਹਾਂ ਤਾਂ ਇਹਦੇ ਨਾਲ ਜਿੰਨੇ ਵੀ ਘਰ ਦੇ ਵਿੱਚ ਬੈਕਟੀਰੀਆ ਹੁੰਦੇ ਹਨ ਜਾਂ ਕਹਿ ਲਓ ਕਿ ਕੀੜੇ ਮਕੌੜੇ ਹੁੰਦੇ ਹਨ, ਉਹ ਘਰ ਦੇ ਅੰਦਰ ਨਹੀਂ ਆਉਂਦੇ।
ਉਹ ਉੱਥੇ ਹੀ ਰਹਿੰਦੇ ਹਨ। ਇਹ ਵਿਗਿਆਨਕ ਕਾਰਨ ਸੀ। ਅਗਲੀ ਗੱਲ ਕਹਿੰਦੇ ਹਨ ਕਿ ਆਪਣੇ ਇੱਛਾ ਦੇ ਅਨੁਸਾਰ ਜਿੰਨਾ ਤੁਸੀਂ ਸਰੋਂ ਦਾ ਤੇਲ ਲੈ ਸਕਦੇ ਹੋ, ਲੈ ਲਵੋ। ਉਹਦੇ ਵਿੱਚ ਥੋੜਾ ਜਿਹਾ ਆਟਾ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਉਸ ਤੋਂ ਬਾਅਦ ਤੁਸੀਂ ਕਿਸੇ ਜਾਨਵਰ ਨੂੰ ਖਵਾ ਦਿਓ। ਇਹਦੇ ਪਿੱਛੇ ਧਾਰਮਿਕ ਕਾਰਨ ਇਹ ਹੈ ਕਿ ਇਹਦੇ ਨਾਲ ਕਹਿੰਦੇ ਪੁੰਨ ਹੋ ਜਾਂਦਾ ਹੈ। ਇਹਦੇ ਨਾਲ ਫਿਰ ਜੋ ਵੀ ਆਪਣੇ ਦੁੱਖ ਤਕਲੀਫਾਂ ਹਨ, ਉਹ ਦੂਰ ਹੋ ਜਾਂਦੀਆਂ ਹਨ। ਹੁਣ ਇਹਦੇ ਪਿੱਛੇ ਵਿਗਿਆਨਿਕ ਕਾਰਨ ਇਹ ਹੈ ਕਿ ਜਿਹੜਾ ਸਰੋਂ ਦਾ ਤੇਲ ਹੁੰਦਾ ਹੈ, ਉਹਦੀ ਤਾਸੀਰ ਠੰਡੀ ਹੁੰਦੀ ਹੈ। ਜਦੋਂ ਆਟੇ ਦੇ ਵਿੱਚ ਮਿਕਸ ਕੀਤਾ ਜਾਂਦਾ ਹੈ ਤਾਂ ਇਹ ਇੱਕ ਔਸ਼ਧੀ ਦਾ ਕੰਮ ਕਰਦਾ ਹੈ। ਜਦੋਂ ਆਪਾਂ ਕਿਸੇ ਜਾਨਵਰ ਨੂੰ ਦੇਵਾਂਗੇ, ਜੋ ਵੀ ਜਾਨਵਰ ਇਸ ਨੂੰ ਖਾਵੇਗਾ, ਉਸ ਦੇ ਪੇਟ ਦੇ ਜੋ ਕਈ ਤਰ੍ਹਾਂ ਦੇ ਰੋਗ ਹਨ, ਉਹ ਦੂਰ ਹੋ ਜਾਂਦੇ ਹਨ। ਤੇ ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦਾ ਦੁੱਖ, ਰੋਗ, ਬਿਮਾਰੀਆਂ ਦੂਰ ਕਰਦੇ ਹਾਂ, ਤਾਂ ਵਾਹਿਗੁਰੂ ਜੀ ਆਪਣੇ ਤੇ ਖੁਸ਼ ਹੁੰਦੇ ਹਨ। ਉਹ ਵੀ ਮਿਹਰ ਭਰਿਆ ਹੱਥ ਸਾਡੇ ਸਿਰ ਉੱਤੇ ਰੱਖਦੇ ਹਨ। ਇਸ ਤਰ੍ਹਾਂ ਜੇ ਆਪਾਂ ਵੀ ਖਵਾਉਂਦੇ ਹਾਂ ਤੇ ਇਹਦੇ ਨਾਲ ਦਾਨ ਪੁੰਨ ਵੀ ਹੋਵੇਗਾ ਤੇ ਵਾਹਿਗੁਰੂ ਜੀ ਦੀ ਮਿਹਰ ਵੀ ਹੋਵੇਗੀ, ਕਿਉਂਕਿ ਕੁਦਰਤ ਦਾ ਇੱਕ ਨਿਯਮ ਹੈ, ਆਪਾਂ ਜੋ ਵੀ ਦਿੰਨੇ ਆ ਉਹ ਕਈ ਗੁਣਾ ਵੱਧ ਹੋ ਕੇ ਸਾਨੂੰ ਵਾਪਸ ਮਿਲਦਾ ਹੈ। ਜੇ ਅਸੀਂ ਸੁੱਖ ਦੇਵਾਂਗੇ ਤਾਂ ਸਾਨੂੰ ਸੁੱਖ ਹੀ ਮਿਲੇਗਾ ਤੇ ਜੇ ਅਸੀਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਦੁੱਖ ਹੀ ਮਿਲੇਗਾ। ਇਹ ਆਪਣੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਕਿਵੇਂ ਦੇ ਕਰਮ ਕਰਨੇ ਹਨ, ਕਿ ਅਗਲੇ ਨੂੰ ਅਸੀਂ ਕੀ ਵੰਡਣਾ ਹੈ। ਜੇਕਰ ਅਸੀਂ ਖੁਸ਼ੀਆਂ ਵੰਡਾਂਗੇ ਤਾਂ ਸਾਨੂੰ ਖੁਸ਼ੀਆਂ ਮਿਲਣਗੀਆਂ। ਆਪਾਂ ਸਭ ਕੀ ਕਰਦੇ ਹਾਂ ਕਿ ਜਦੋਂ ਵੀ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਕੁਝ ਜ਼ਿਆਦਾ ਹੀ ਬਣਾਉਣਾ ਚਾਹੀਦਾ ਹੈ। ਜਦੋਂ ਵੀ ਕੋਈ ਲੋੜਵੰਦ ਆਵੇ, ਕੋਈ ਭੁੱਖਾ, ਸਾਧੂ ਸੰਤ ਜਾਂ ਕੋਈ ਵੀ ਗਰੀਬ ਜਾਂ ਕੋਈ ਵੀ ਜਾਨਵਰ ਆਵੇ ਤਾਂ ਉਸ ਨੂੰ ਪ੍ਰਸ਼ਾਦਾ ਜ਼ਰੂਰ ਛਕਾਓ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਦੇ ਦਿਨ ਸਰੋਂ ਦਾ ਤੇਲ ਰੋਟੀ ਦੇ ਉੱਪਰ ਲਗਾ ਕੇ, ਜੇ ਤੁਹਾਡੇ ਕੋਲੋਂ ਹੋ ਸਕੇ ਤਾਂ ਉਹਦੇ ਉੱਤੇ ਥੋੜਾ ਜਿਹਾ ਗੁੜ ਪਾ ਕੇ ਤੁਹਾਡੇ ਘਰ ਦਾ ਜੋ ਵੀ ਜੀ ਜੋ ਹਮੇਸ਼ਾ ਚਿੜਚਿੜਾ ਜਿਹਾ ਬਣਿਆ ਰਹਿੰਦਾ ਹੈ, ਜਿਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਬਿਨਾਂ ਹੀ ਗੱਲ ਤੋਂ ਗੁੱਸੇ ਰਹਿੰਦਾ ਹੈ, ਉਹਦੇ ਅੰਦਰ ਉਤਾਵਲਾਪਣ ਰਹਿੰਦਾ ਹੈ, ਜੋ ਹਰ ਕਿਸੇ ਦੇ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਹੈ, ਭਾਵੇਂ ਉਹ ਘਰ ਦਾ ਜਵਾਕ ਹੋਵੇ, ਬਿਨਾਂ ਗੱਲ ਤੋਂ ਰੋਂਦਾ ਰਹਿੰਦਾ ਹੈ, ਉਹਦੇ ਉੱਤੋਂ ਦੀ ਇਹ ਰੋਟੀ ਵਾਰ ਕੇ ਕਿਸੇ ਜਾਨਵਰ ਨੂੰ ਖਵਾ ਦਿਓ। ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ ਹੈ ਕਿ ਜੋ ਉਹ ਬੱਚਾ ਹੈ ਜਾਂ ਘਰ ਦਾ ਕੋਈ ਵੀ ਜੀਅ ਹੈ, ਉਹਦਾ ਉਹ ਚਿੜਚਿੜਾਪਣ ਜੋ ਹੈ ਦੂਰ ਹੋ ਜਾਵੇਗਾ। ਜਦੋਂ ਆਪਾਂ ਕਹਿ ਲਈਏ ਕਿ ਆਪਣੇ ਜਿਹੜੇ ਸਿਆਣੇ ਹਨ, ਆਪਣੇ ਵੱਡੇ ਵਡੇਰੇ ਸੀ, ਉਹ ਲੰਬੇ ਸਮੇਂ ਤੋਂ ਐਵੇਂ ਕਰਦੇ ਆ ਰਹੇ ਸਨ, ਹੁਣ ਇਸੇ ਪਿੱਛੇ ਧਾਰਨਾ ਕੀ ਹੈ ਉਹਨਾਂ ਨੇ ਬਣਾਈ ਸੀ, ਇਹ ਉਹੀ ਜਾਣਦੇ ਆ। ਅਗਲੀ ਗੱਲ ਉਹ ਕਹਿੰਦੇ ਹਨ ਕਿ ਇਸ ਦਿਨ ਆਪਣੇ ਵਾਲਾਂ ਦੇ ਵਿੱਚ ਸਰੋਂ ਦਾ ਤੇਲ ਜ਼ਰੂਰ ਲਗਾਓ, ਇਹਦੇ ਨਾਲ ਸਭ ਕੁਝ ਸ਼ੁਭ ਹੁੰਦਾ ਹੈ। ਇਹ ਤਾਂ ਧਾਰਮਿਕ ਕਾਰਨ ਹੋਏ। ਕਹਿੰਦੇ ਹਨ ਕਿ ਬੜਾ ਚੰਗਾ ਹੋਵੇਗਾ ਤੁਹਾਡੇ ਨਾਲ। ਹੁਣ ਇਹਦੇ ਪਿੱਛੇ ਵਿਗਿਆਨਿਕ ਕਾਰਨ ਕੀ ਹਨ?
ਆਪਣੇ ਜਿਹੜੇ ਵੱਡੇ ਵਡੇਰੇ ਸਨ, ਉਹਨਾਂ ਦੇ ਸਿਰ ਨਹੀਂ ਸਨ ਦੁਖਦੇ। ਕਹਿ ਲਵੋ ਕਿ ਉਹਨਾਂ ਦੇ ਵਾਲ ਬੜੇ ਘੱਟ ਚਿੱਟੇ ਹੁੰਦੇ ਸੀ, ਉਹਨਾਂ ਦੇ ਵਾਲ ਬਹੁਤ ਜ਼ਿਆਦਾ ਮਜ਼ਬੂਤ ਹੁੰਦੇ ਸਨ। ਆਪਾਂ ਕਹਿ ਦਿੰਦੇ ਹਾਂ ਕਿ ਸਾਡਾ ਸਿਰ ਦੁਖਦਾ ਰਹਿੰਦਾ ਹੈ, ਵਾਲ ਚਿੱਟੇ ਹੋ ਗਏ ਹਨ, ਉਮਰ ਤੋਂ ਪਹਿਲਾਂ ਹੀ ਬੁਢਾਪਾ ਆ ਗਿਆ ਹੈ, ਜਾਂ ਕਹਿ ਲਈਏ ਕਿ ਵਾਲ ਝੜਦੇ ਬਹੁਤ ਨੇ। ਕਈ ਤਰ੍ਹਾਂ ਦੇ ਆਪਾਂ ਆਪਣੀਆਂ ਜੋ ਦਿੱਕਤਾਂ ਦੱਸਦੇ ਹਾਂ, ਪਰੇਸ਼ਾਨੀਆਂ ਦੱਸਦੇ ਹਾਂ। ਕੋਈ ਕਹਿੰਦਾ ਹੈ ਕਿ ਮਾਈਗ੍ਰੇਨ ਹੋ ਗਿਆ ਹੈ, ਕੋਈ ਕਹਿੰਦਾ ਹੈ ਕਿ ਉਸ ਦਾ ਅੱਧਾ ਸਿਰ ਦੁਖ ਰਿਹਾ ਹੈ। ਐਵੇਂ ਹੀ ਵੱਖ-ਵੱਖ ਤਰ੍ਹਾਂ ਦੇ ਰੋਗ ਦੱਸਦੇ ਹਾਂ, ਸਾਨੂੰ ਰੋਗ ਲੱਗੇ ਹੋਏ ਹਨ। ਜੇਕਰ ਆਪਾਂ ਹਫ਼ਤੇ ਦੇ ਵਿੱਚ ਇੱਕ ਵਾਰ ਵੀ ਆਪਣੇ ਸਿਰ ਦੇ ਵਿੱਚ ਸਰੋਂ ਦਾ ਤੇਲ ਲਗਾਉਂਦੇ ਹਾਂ, ਚੰਗੀ ਤਰ੍ਹਾਂ ਇਹਦੇ ਨਾਲ ਮਾਲਿਸ਼ ਕਰਦੇ ਹਾਂ, ਜਿਵੇਂ ਉਮਰ ਤੋਂ ਪਹਿਲਾਂ ਹੀ ਵਾਲ ਚਿੱਟੇ ਹੋ ਜਾਂਦੇ ਨੇ, ਐਵੇਂ ਦੀਆਂ ਕਈ ਤਰ੍ਹਾਂ ਦੀਆਂ ਦਿੱਕਤਾਂ ਨੇ, ਉਹ ਇਹਦੇ ਨਾਲ ਹੀ ਠੀਕ ਹੋ ਜਾਂਦੀਆਂ ਹਨ। ਕਰਨਾ ਕੀ ਹੈ ਕਿ ਹਲਕਾ ਹਲਕਾ ਆਪਣੇ ਸਿਰ ਦੇ ਵਿੱਚ ਇਹ ਤੇਲ ਲਗਾਓ। ਇਹਦੇ ਨਾਲ ਜਿੰਨੇ ਵੀ ਤੁਹਾਡੇ ਸਿਰ ਸੰਬੰਧੀ ਰੋਗ ਨੇ, ਉਹ ਸਾਰੇ ਠੀਕ ਹੋ ਜਾਣਗੇ। ਸਿਰ ਨੂੰ ਬੜਾ ਹੀ ਆਰਾਮ ਮਿਲੇਗਾ। ਬੜਾ ਜ਼ਿਆਦਾ ਜੇਕਰ ਕਿਸੇ ਨੂੰ ਮਾਈਗ੍ਰੇਨ ਹੈ ਜਾਂ ਕਿਸੇ ਨੂੰ ਸਰਵਾਈਕਲ ਹੈ, ਐਵੇਂ ਕਈ ਤਰ੍ਹਾਂ ਦੀਆਂ ਦਿੱਕਤਾਂ ਨੇ, ਉਹ ਵੀ ਠੀਕ ਹੋ ਜਾਣਗੀਆਂ। ਆਪਣੇ ਵੱਡੇ ਵਡੇਰੇ ਉਸ ਸਮੇਂ ਉਹਨਾਂ ਕੋਲ ਕੋਈ ਡਾਕਟਰ ਨਹੀਂ ਸਨ ਹੁੰਦੇ, ਉਹ ਘਰ ਦੇ ਹੀ ਇਹ ਦੇਸੀ ਇਲਾਜ ਵਰਤਦੇ ਸਨ, ਜਿਸ ਦੇ ਨਾਲ ਉਹ ਰੋਗ ਰਹਿਤ ਰਹਿੰਦੇ ਸਨ। ਪਰ ਅੱਜ ਆਪਾਂ ਇਹਨਾਂ ਚੀਜ਼ਾਂ ਤੋਂ ਕੋਹਾਂ ਦੂਰ ਹੋ ਗਏ ਹਾਂ। ਸਿਰ ਦੇ ਨੇੜੇ ਵੀ ਤੇਲ ਨੂੰ ਨਹੀਂ ਆਉਣ ਦਿੰਦੇ ਤੇ ਫਿਰ ਕਹਿੰਦੇ ਹਾਂ ਕਿ ਸਿਰ ਦੁਖਦਾ ਹੈ, ਬੁਢਾਪਾ ਆ ਗਿਆ ਹੈ, ਵਾਲ ਚਿੱਟੇ ਹੋ ਗਏ ਹਨ। ਆਪਾਂ ਤੇਲ ਲਗਾਉਣਾ ਬਿਲਕੁਲ ਹੀ ਛੱਡ ਦਿੱਤਾ ਹੈ। ਆਪਣੇ ਜਵਾਕਾਂ ਨੂੰ ਵੀ ਅਸੀਂ ਤੇਲ ਨਹੀਂ ਲਗਾਉਂਦੇ। ਇਸ ਤਰ੍ਹਾਂ ਹਫ਼ਤੇ 'ਚ ਇੱਕ ਵਾਰ ਸਰੋਂ ਦਾ ਤੇਲ ਜ਼ਰੂਰ ਲਗਾਇਆ ਕਰੋ। ਅਗਲੀ ਚੀਜ਼ ਜੋ ਕਹਿੰਦੇ ਹਨ, ਜੇਕਰ ਤੁਹਾਡੇ ਕੋਲੋਂ ਸੰਭਵ ਹੋ ਸਕੇ ਨਾ, ਤੁਸੀਂ ਰਾਤ ਦੇ ਸਮੇਂ ਆਪਣੀ ਧੁੰਨੀ ਦੇ ਵਿੱਚ ਤੇਲ ਲਗਾ ਕੇ ਸੋਇਆ ਕਰੋ। ਅਜਿਹਾ ਕਰਨ ਨਾਲ ਕਹਿੰਦੇ ਹਨ ਕਿ ਭਾਗ ਖੁੱਲ ਜਾਂਦੇ ਨੇ, ਜੀਵਨ ਦੀਆਂ ਮੁਸ਼ਕਲਾਂ ਘਟ ਜਾਂਦੀਆਂ ਹਨ। ਇਹ ਤਾਂ ਸੀ ਧਾਰਮਿਕ ਕਾਰਨ ਜੋ ਵੱਖ-ਵੱਖ ਮਾਨਤਾਵਾਂ ਹਨ। ਹੁਣ ਇਹਦੇ ਪਿੱਛੇ ਵਿਗਿਆਨ ਕੀ ਕਹਿੰਦਾ ਹੈ? ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਧੁੰਨੀ ਦੇ ਵਿੱਚ ਸਰੋਂ ਦਾ ਤੇਲ ਲਾਉਣ ਨਾਲ ਪੂਰੇ ਹੀ ਸਰੀਰ ਦੀ ਜੋ ਖੁਸ਼ਕੀ ਹੈ, ਉਹ ਦੂਰ ਹੋ ਜਾਂਦੀ ਹੈ। ਕਈਆਂ ਦੇ ਸਿਰ ਦੇ ਵਿੱਚ ਖੁਸ਼ਕੀ ਹੁੰਦੀ ਹੈ ਜਾਂ ਕਈਆਂ ਦੇ ਸਿਰ ਦੇ ਵਿੱਚ ਸਿੱਕਰੀ ਰਹਿੰਦੀ ਹੈ, ਉਹ ਸਿਰਫ ਇਹ ਕਰ ਲੈਣ ਤਾਂ ਠੀਕ ਹੋ ਜਾਂਦੀ ਹੈ। ਕਈਆਂ ਨਾਲ ਕੀ ਹੁੰਦਾ ਹੈ ਕਿ ਉਹਨਾਂ ਦੇ ਬੁੱਲ ਹਮੇਸ਼ਾ ਫਟੇ ਰਹਿੰਦੇ ਹਨ, ਉਹ ਵੀ ਧੁੰਨੀ ਦੇ ਵਿੱਚ ਤੇਲ ਲਗਾਓ ਤੇ ਇਸ ਦੇ ਨਾਲ ਤੁਹਾਡੀ ਸਿਹਤ ਠੀਕ ਰਹੇਗੀ। ਜਦੋਂ ਆਪਾਂ ਧੁੰਨੀ ਵਿੱਚ ਤੇਲ ਲਗਾਉਂਦੇ ਹਾਂ, ਕਿਉਂਕਿ ਇਹ ਧੁੰਨੀ ਜੋ ਹੈ ਇਹ ਪੂਰੇ ਸਰੀਰ ਦਾ ਕੇਂਦਰ ਬਿੰਦੂ ਹੈ, ਇਸ ਦੇ ਨਾਲ ਸਾਡੇ ਪੂਰੇ ਸਰੀਰ ਦੀਆਂ ਜੋ ਨਾੜਾਂ ਨੇ ਉਹ ਜੁੜੀਆਂ ਹੋਈਆਂ ਹਨ। ਜੇਕਰ ਆਪਾਂ ਆਪਣੀ ਧੁੰਨੀ ਦੇ ਵਿੱਚ ਤੇਲ ਲਗਾਉਂਦੇ ਹਾਂ, ਥੋੜਾ ਜਿਹਾ ਵੀ ਲਗਾਉਂਦੇ ਹਾਂ, ਤਾਂ ਇਸ ਦੇ ਨਾਲ ਪੂਰੇ ਸਰੀਰ ਨੂੰ ਜਿਹੜਾ ਹੈ ਉਹ ਊਰਜਾ ਮਿਲਦੀ ਹੈ, ਪੂਰਾ ਸਰੀਰ ਹੀ ਇਹਦੇ ਨਾਲ ਠੀਕ ਹੁੰਦਾ ਹੈ। ਹਰ ਇੱਕ ਨਾੜ ਦੇ ਵਿੱਚ ਪਹੁੰਚ ਕੇ ਇਹ ਔਸ਼ਧੀ ਵਾਂਗ ਕੰਮ ਕਰਦਾ ਹੈ। ਜਿੱਥੇ ਜਿਸ ਤਰ੍ਹਾਂ ਦੀ ਦਿੱਕਤ ਹੁੰਦੀ ਹੈ ਉਸ ਨੂੰ ਦੂਰ ਕਰਦਾ ਹੈ। ਤਾਂ ਹਮੇਸ਼ਾ ਯਾਦ ਰੱਖੋ ਕਿ ਇਹ ਤੁਹਾਡੇ ਘਰ ਪਰਿਵਾਰ ਦੇ ਸਾਰੇ ਲੋਕ ਆਪਣਾ ਸਰੀਰ ਠੀਕ ਕਰਨ ਲਈ ਸਰੋਂ ਦਾ ਤੇਲ ਐਵੇਂ ਜ਼ਰੂਰ ਲਗਾਓ ਤੇ ਸਿਰ ਉੱਤੇ ਵੀ ਜ਼ਰੂਰ ਲਗਾਇਆ ਕਰੋ। ਇਹਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਜੋ ਰੋਗ ਲੱਗੇ ਹੋਏ ਹਨ, ਉਹ ਠੀਕ ਹੋ ਜਾਣਗੇ। ਅਗਲੀ ਗੱਲ ਉਹ ਕਹਿੰਦੇ ਨੇ ਕਿ ਇਸ ਦਿਨ ਜਿਹੜਾ ਆਪਾਂ ਘਰ ਵਿੱਚ ਜੋਤ ਜਗਾਉਂਦੇ ਹਾਂ, ਉਹ ਸਰੋਂ ਦੇ ਤੇਲ ਨਾਲ ਜਗਾਉਣੀ ਚਾਹੀਦੀ ਹੈ। ਇਸ ਨਾਲ ਸਾਡੇ ਘਰ ਦਾ ਵਾਤਾਵਰਨ ਸ਼ੁੱਧ ਰਹਿੰਦਾ ਹੈ, ਆਸਾ-ਪਾਸਾ ਸ਼ੁੱਧ ਹੋ ਜਾਵੇਗਾ, ਸਾਫ਼ ਹੋ ਜਾਵੇਗਾ। ਹਵਾ ਦੇ ਵਿੱਚ ਜਿੰਨੇ ਵੀ ਰੋਗ ਪਨਪਦੇ ਹਨ, ਉਹ ਦੂਰ ਹੋ ਜਾਣਗੇ ਤੇ ਵਾਤਾਵਰਨ ਬਿਲਕੁਲ ਸਾਫ਼ ਹੋ ਜਾਵੇਗਾ। ਆਪਣੇ ਫੇਫੜੇ ਵੀ ਠੀਕ ਰਹਿਣਗੇ, ਉਹਨਾਂ ਨੂੰ ਸਾਫ਼ ਆਕਸੀਜਨ ਮਿਲੇਗੀ, ਜਿਹਦੇ ਨਾਲ ਮਨੁੱਖ ਨੂੰ ਜੋ ਦਿਲ ਸੰਬੰਧੀ ਰੋਗ ਹਨ ਜਾਂ ਫੇਫੜਿਆਂ ਸੰਬੰਧੀ ਰੋਗ ਹਨ, ਉਹ ਬਿਲਕੁਲ ਠੀਕ ਹੋ ਜਾਣਗੇ। ਉਹ ਮਨੁੱਖ ਹਮੇਸ਼ਾ ਰੋਗ ਰਹਿਤ ਰਹੇਗਾ, ਤੰਦਰੁਸਤ ਰਹੇਗਾ। ਆਪਾਂ ਧਾਰਮਿਕ ਕਾਰਨਾਂ ਨੂੰ ਸੰਗਤ ਜੀ ਛੇਤੀ ਮੰਨ ਲੈਂਦੇ ਹਾਂ, ਇਸ ਲਈ ਹਰੇਕ ਜੋ ਵਿਗਿਆਨਿਕ ਤਰੀਕਾ ਹੁੰਦਾ ਹੈ, ਉਸ ਨੂੰ ਧਰਮ ਦੇ ਨਾਲ ਜੋੜ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਮਨੁੱਖ ਨੂੰ ਛੇਤੀ ਸਮਝ ਲੱਗ ਜਾਂਦੀ ਹੈ ਅਤੇ ਉਹ ਉਸ ਉੱਤੇ ਛੇਤੀ ਅਮਲ ਕਰਦਾ ਹੈ ਤੇ ਜ਼ਿੰਦਗੀ ਵਿੱਚ ਲੈ ਕੇ ਆਉਂਦਾ ਹੈ। ਫਿਰ ਕਹਿੰਦੇ ਹਨ ਕਿ ਉਹ ਸੌਖਾ ਹੋ ਜਾਂਦਾ ਹੈ, ਉਸਦੇ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ। ਤੇ ਸਾਧ ਸੰਗਤ ਜੀ, ਜੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।